ਪੰਜਾਬ 'ਚ ਵਿਧਾਨ ਸਭਾ ਦੀਆਂ ਦੋ ਹੋਰ ਸੀਟਾਂ ਖਾਲੀ, ਰੰਧਾਵਾ ਤੇ ਚੱਬੇਵਾਲ ਦਾ ਅਸਤੀਫਾ ਮਨਜ਼ੂਰ। ਥੋੜ੍ਹੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਦੇਣਗੇ ਰਿਜ਼ਾਈਨ। ਪੰਜਾਬ 'ਚ ਬਿਜਲੀ ਦੀਆਂ ਦਰਾਂ ਦੇ ਵਿੱਚ ਹੋਇਆ ਵਾਧਾ, ਸੱਤ ਕਿਲੋਵਾਟ ਤੱਕ ਦੀ ਘਰੇਲੂ ਬਿਜਲੀ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਮਹਿੰਗੀ, ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦੀ ਸਹੂਲਤ ਜਾਰੀ। ਬੰਦੀ ਸਿੰਘਾਂ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ, ਜੇ ਕੇਂਦਰ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਚੁੱਕੇਗੀ ਕਦਮ ਤਾਂ ਮੈਂ ਨਹੀਂ ਕਰਾਂਗਾ ਵਿਰੋਧ, ਕਿਹਾ ਹੁਣ ਮੂਵ ਔਨ ਕਰਨ ਦਾ ਇਹ ਸਮਾਂ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਤੇ ਸਾਧਿਆ ਨਿਸ਼ਾਨਾ, ਬੋਲੇ ਕਾਂਗਰਸ ਦੇ ਵਿੱਚ ਰਹਿੰਦਿਆਂ ਬੰਦੀ ਸਿੱਖਾਂ ਦੀ ਰਿਹਾਈ ਨੂੰ ਦੱਸਦੇ ਸੀ ਸਿਧਾਂਤਾਂ ਦੇ ਖਿਲਾਫ, ਬਿੱਟੂ ਦੀਆਂ ਗੱਲਾਂ ਤੇ ਮੈਨੂੰ ਹੈ ਸ਼ੱਕ। ਡੇਰਾ ਮੁਖੀ ਰਾਮ ਰਹੀਮ ਨੇ ਹਾਈ ਕੋਰਟ ਤੋਂ ਫਿਰ ਮੰਗੀ ਇੱਕੀ ਦਿਨਾਂ ਦੀ ਫਰਲੋ। ਹਾਈ ਕੋਰਟ ਨੇ ਐਸਜੀਪੀਸੀ ਤੇ ਹਰਿਆਣਾ ਸਰਕਾਰ ਨੂੰ ਨੋਟਿਸ ਕਰ ਮੰਗਿਆ ਜਵਾਬ, ਮਾਮਲੇ ਤੇ ਦੋ ਜੁਲਾਈ ਨੂੰ ਹੋਵੇਗੀ ਸੁਣਵਾਈ। ਸਾਬਕਾ ਵਿਧਾਇਕ sheetal angural ਦਾ ਇਲਜ਼ਾਮ, ਬੋਲੇ ਦਬਾਅ ਦੇ ਵਿੱਚ ਮਨਜ਼ੂਰ ਕੀਤਾ ਗਿਆ ਮੇਰਾ ਅਸਤੀਫਾ, ਜੇ BJP ਜ਼ਿਮਨੀ ਚੋਣ ਦੇ ਲਈ ਦਿੰਦੀ ਹੈ ਟਿਕਟ ਤਾਂ ਦਰਜ ਕਰਾਂਗਾ ਜਿੱਤ। ਉਜੈਨ ਪੁਲਿਸ ਦੇ ਵੱਲੋਂ ਕ੍ਰਿਕਟ ਸੱਟੇਬਾਜ਼ਾਂ ਦੇ ਖਿਲਾਫ ਵੱਡਾ ਐਕਸ਼ਨ, ਛਾਪੇਮਾਰੀ ਕਰ ਪੰਦਰਾਂ ਕਰੋੜ ਦਾ ਕੈਸ਼ ਕੀਤਾ ਜ਼ਬਤ, ਕਈ ਮੁਲਜ਼ਮਾਂ ਨੂੰ ਕੀਤਾ ਗਿਆ ਗ੍ਰਿਫਤਾਰ। ਕੋਲਕਾਤਾ ਦੇ ਸ਼ਾਪਿੰਗ ਮਾਲ ਦੇ ਫੂਡ ਕੋਰਟ ਦੇ ਵਿੱਚ ਲੱਗੀ ਭਿਆਨਕ ਅੱਗ, ਮਾਲ ਦੇ ਵਿੱਚ ਮੌਜੂਦ ਲੋਕਾਂ ਨੂੰ ਤੁਰੰਤ ਕੱਢਿਆ ਗਿਆ ਬਾਹਰ, ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ। Kuwait ਅਗਨੀਕਾਂਡ ਦੇ ਵਿੱਚ ਮਾਰੇ ਗਏ ਪੰਤਾਲੀ ਭਾਰਤੀਆਂ ਦੀਆਂ ਲਾਸ਼ਾਂ ਲਿਆਂਦੀਆਂ ਗਈਆਂ ਭਾਰਤ। ਕੋਚੀ ਏਅਰਪੋਰਟ ਤੇ ਲੈਂਡ ਹੋਇਆ ਏਅਰ ਫੋਰਸ ਦਾ ਵਿਸ਼ੇਸ਼ ਜਹਾਜ਼, ਮ੍ਰਿਤਕਾਂ ਦੇ ਵਿੱਚ ਹੁਸ਼ਿਆਰਪੁਰ ਦੇ ਹਿੰਮਤ ਰਾਏ ਵੀ ਸ਼ਾਮਿਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab ਹਰਿਆਣਾ, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਪੰਜਾਬ ਵਿਧਾਨ ਸਭਾ ਦੀਆਂ ਦੋ ਹੋਰ ਸੀਟਾਂ ਖਾਲੀ ਹੋ ਗਈਆਂ ਨੇ। ਸੁਖਜਿੰਦਰ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਥੋੜੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਵਿਧਾਇਕੀ ਤੋਂ ਅਸਤੀਫਾ ਦੇਣਗੇ, ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਚਾਰਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਦਰਅਸਲ ਜਿੱਤ ਦਰਜ ਕੀਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੇ ਰਾਜਾ ਵੜਿੰਗ ਲੁਧਿਆਣਾ ਤੋਂ ਐਮਪੀ ਚੁਣੇ ਗਏ ਨੇ। ਸੰਗਰੂਰ ਤੋਂ ਮੀਤ ਹੇਅਰ ਸਾਂਸਦ ਚੁਣੇ ਗਏ ਨੇ। ਹੁਸ਼ਿਆਰਪੁਰ ਤੋਂ ਸਾਂਸਦ ਬਣੇ ਨੇ ਰਾਜਕੁਮਾਰ ਚੱਬੇਵਾਲ। ਤਾਂ ਇਸ ਦੇ ਵਿਚਾਲੇ ਪੰਜਾਬ ਵਿਧਾਨ ਸਭਾ ਦੀਆਂ ਦੋ ਹੋਰ ਸੀਟਾਂ ਖਾਲੀ ਹੋ ਗਈਆਂ ਨੇ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ ਵਿਧਾਇਕੀ ਤੋਂ, ਅਸਤੀਫਾ ਮਨਜ਼ੂਰ ਹੋ ਗਿਆ। ਥੋੜੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਵਿਧਾਇਕੀ ਤੋਂ ਅਸਤੀਫਾ ਦੇਣਗੇ, ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਆ ਕੁੱਲ ਮਿਲਾ ਕੇ ਕਿਉਂਕਿ ਇੱਕ ਜਿਹੜੀ ਜ਼ਿਮਨੀ ਚੋਣ ਪਹਿਲਾਂ ਹੀ ਅਨਾਉਂਸ ਹੋ ਚੁੱਕੀ ਹੈ, ਜੇਕਰ ਜਲੰਧਰ ਵੈਸਟ ਸੀਟ ਦੀ ਗੱਲ ਕੀਤੀ ਜਾਵੇ ਤਾਂ ਉਹ sheetal angural ਦੇ ਅਸਤੀਫੇ ਤੋਂ ਬਾਅਦ ਚ ਉਹ ਸੀਟ ਖਾਲੀ ਹੋਈ ਸੀ। ਤਾਂ ਚਾਰ ਹੋਰ ਸੀਟਾਂ ਨੂੰ ਲੈ ਕੇ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਮਨੀ ਚੋਣ ਹੋਵੇਗੀ, ਜਿਸ ਨੂੰ ਲੈ ਕੇ ਚੋਣ ਕਮਿਸ਼ਨ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਜਾਵੇਗਾ। ਤੇ ਇਹਨਾਂ ਚਾਰ ਸੀਟਾਂ ਦੇ ਵਿੱਚੋਂ ਦੋ ਜਿਹੜੀਆਂ ਕਿ ਸੀਟਾਂ ਖਾਲੀ ਹੋ ਗਈਆਂ ਨੇ। ਸੁਖਜਿੰਦਰ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਰਾਜਾ ਵੜਿੰਗ ਵੀ ਵਿਧਾਇਕੀ ਤੋਂ ਅਸਤੀਫਾ ਦੇਣਗੇ ਤੇ ਮੀਤ ਹੇਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਇੱਕ ਪਹਿਲਾਂ ਜ਼ਿਮਨੀ ਚੋਣ ਅਨਾਉਂਸ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਹੀਨੇ ਡੇਢ ਦੋ ਮਹੀਨੇ ਤੱਕ ਜਿਹੜੀ ਕਿ ਜ਼ਿਮਨੀ ਚੋਣ ਇਹਨਾਂ ਸੀਟਾਂ ਤੇ ਜਿਹੜੀ ਕਿ ਹੋਣ ਜਾ ਰਹੀ ਹੈ, ਕਿਉਂਕਿ ਜਦੋਂ ਦੋ ਸੀਟਾਂ ਖਾਲੀ ਹੋ ਗਈਆਂ, ਦੋ ਹੋਰ ਸੀਟਾਂ ਖਾਲੀ ਹੋ ਜਾਣਗੀਆਂ, ਉਸ ਤੋਂ ਬਾਅਦ ਚ ਚੋਣ ਕਮਿਸ਼ਨ ਦੇ ਵੱਲੋਂ ਜ਼ਿਮਨੀ ਚੋਣ ਕਰਵਾਉਣ ਦਾ ਜੋ ਕਿ ਫੈਸਲਾ ਲਿਆ ਜਾਵੇਗਾ। ਚਾਰ ਹੋਰ ਸੀਟਾਂ ਤੇ ਜ਼ਿਮਨੀ ਚੋਣ ਜੋ ਕਿ ਜਲਦ ਹੋਵੇਗੀ, ਜਿਨ੍ਹਾਂ ਦੇ ਵਿੱਚ ਚਾਰ ਵਿਧਾਨ ਸਭਾ ਦਰਅਸਲ ਹਲਕੇ ਨੇ। ਇੱਕ ਡੇਰਾ ਬਾਬਾ ਨਾਨਕ, ਜਿਹੜਾ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਵਿਧਾਨ ਸਭਾ ਹਲਕਾ ਪੈਂਦਾ ਡੇਰਾ ਬਾਬਾ ਨਾਨਕ, ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਸਨ, ਦੋ ਹਜ਼ਾਰ ਬਾਈ ਦੇ ਵਿੱਚ ਜੋ ਕਿ ਜਿੱਤੇ ਸਨ, ਤਾਂ ਗੁਰਦਾਸਪੁਰ ਤੋਂ ਲੋਕ ਸਭਾ ਚੋਣਾਂ ਦੇ ਦੌਰਾਨ ਉਹਨਾਂ ਨੇ ਜਿੱਤ ਦਰਜ ਕੀਤੀ, ਐਮਪੀ ਬਣੇ। ਇਹ ਸੀਟ ਖਾਲੀ ਹੋ ਗਈ। ਗਿੱਦੜਬਾਹਾ, ਜਿੱਥੋਂ ਕਿ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਹਾਲੇ ਉਹਨਾਂ ਨੇ ਇੱਥੋਂ ਰਿਜ਼ਾਈਨ ਕਰਨਾ ਬਾਕੀ ਉਹਨਾਂ ਦੇ ਵੱਲੋਂ, ਕਿਉਂਕਿ ਲੁਧਿਆਣਾ ਤੋਂ ਵੀ ਐਮਪੀ ਚੁਣੇ ਗਏ ਨੇ। ਬਰਨਾਲਾ ਤੇ ਚੱਬੇਵਾਲ, ਇਹ ਚਾਰ ਹੋਰ ਸੀਟਾਂ ਤੇ ਜਿਨ੍ਹਾਂ ਕਿ ਜਲਦ ਜ਼ਿਮਨੀ ਚੋਣ ਹੋਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਜਿਹੜੀਆਂ ਦੋ ਸੀਟਾਂ ਜਿਹੜੀਆਂ ਖਾਲੀ ਹੋ ਚੁੱਕੀਆਂ ਨੇ ਤੇ ਬਾਕੀ ਦੋ ਸੀਟਾਂ ਬਾਰੇ, ਦੋ ਆਗੂਆਂ ਬਾਰੇ ਕੀ ਕੋਈ ਜਾਣਕਾਰੀ ਹੈ? ਰਾਜਾ ਵੜਿੰਗ ਕਦੋਂ ਤੱਕ ਅਸਤੀਫਾ ਦੇ ਰਹੇ ਨੇ ਤੇ ਮੀਤ ਹੇਰ ਬਾਰੇ ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਦੇਖੋ, ਚੌਦਾਂ ਦਿਨ ਦਾ ਸਮਾਂ ਹੁੰਦਾ ਵਾ ਜਦੋਂ ਕੋਈ ਸ਼ਖਸ ਦੋ ਅਹੁਦਿਆਂ ਦੇ ਉੱਤੇ ਤੈਨਾਤ ਹੋਵੇ ਔਰ ਲਗਭਗ ਛੇ ਦਿਨ ਬਚੇ ਨੇ, ਤਾਂ ਅਜਿਹੇ 'ਚ ਥੋੜੀ ਦੇਰ ਬਾਅਦ, ਹੁਣ ਤੋਂ ਦਸ ਮਿੰਟ ਬਾਅਦ ਰਾਜਾ ਵੜਿੰਗ ਵਿਧਾਨ ਸਭਾ ਪਹੁੰਚ ਰਹੇ ਨੇ। ਵਿਧਾਨ ਸਭਾ ਦੇ ਸਪੀਕਰ ਨੂੰ ਅਸਤੀਫਾ ਜਿਹੜਾ ਆਪਣਾ ਦੇਣਗੇ ਔਰ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿੱਤਾ ਜਾਏਗਾ, ਕਿਉਂਕਿ ਮੈਂਬਰ parliament ਜਿਹੜੇ ਨੇ ਉਹ ਚੁਣੇ ਗਏ ਨੇ। ਤਾਂ ਦੂਜੇ ਪਾਸੇ ਮੀਤ ਹੇਅਰ ਕੱਲ ਇੱਕ ਖੇਡ ਮੰਤਰਾਲੇ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ, ਕਿਉਂਕਿ ਪੈਰਿਸ ਦੇ ਵਿੱਚ ਪੰਜਾਬ ਦੇ ਕੁਝ ਖਿਡਾਰੀ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਡਿਸੀਜਨ ਲਿੱਤਾ ਗਿਆ ਸੀਗਾ, ਉਹਨਾਂ ਨੂੰ ਫੰਡ ਜਿਹੜੇ ਦੇਣੇ ਨੇ। ਤਾਂ ਮੀਤ ਹੇਅਰ ਦਾ ਅਜੇ ਤੱਕ ਅਸਤੀਫਾ ਜਿਹੜਾ ਵਾ ਉਹ ਨਹੀਂ ਆਇਆ ਵਾ ਔਰ ਇੰਤਜ਼ਾਰ ਕੀਤਾ ਜਾ ਰਿਹਾ ਕਦੋਂ ਤੱਕ ਅਸਤੀਫਾ ਦਿੱਤਾ ਜਾਏਗਾ। ਹਾਲਾਂਕਿ ਉਹਨਾਂ ਕੋਲ ਪੰਜ ਛੇ ਦਿਨ ਅਜੇ ਪਏ ਨੇ। ਦੂਜੇ ਪਾਸੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਅਸਤੀਫਾ ਭੇਜਿਆ ਗਿਆ ਸੀ ਉਹ ਪ੍ਰਵਾਨ ਕਰ ਲਿੱਤਾ ਗਿਆ ਔਰ ਨਾਲ ਹੀ ਨਾਲ ਜਿਹੜੇ ਰਾਜਕੁਮਾਰ ਚੱਬੇਵਾਲ ਨੇ, ਹੁਸ਼ਿਆਰਪੁਰ ਤੋਂ ਮੈਂਬਰ parliament ਬਣੇ ਨੇ, ਉਹਨਾਂ ਦਾ ਅਸਤੀਫਾ ਵੀ ਜਿਹੜਾ ਵਿਧਾਨ ਸਭਾ ਨੇ ਮਨਜ਼ੂਰ ਕਰ ਲਿੱਤਾ ਵਾ। ਹੁਣ ਮੈਂਬਰ parliament ਦੋਵੇਂ ਰਹਿਣਗੇ ਔਰ ਥੋੜੀ ਦੇਰ ਬਾਅਦ ਰਾਜਾ ਵੜਿੰਗ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਏਗਾ। ਤਾਂ ਪੰਜਾਬ ਦੇ ਵਿੱਚ ਹੁਣ ਪੰਜ ਜਿਮਨੀ ਚੋਣਾਂ ਜਿਹੜੀਆਂ ਨੇ ਉਹ ਹੋਣਗੀਆਂ। ਇੱਕ ਤਾਂ ਚੋਣ ਜਾਬਤਾ ਜਲੰਧਰ ਪੱਛਮੀ ਸੀਟ ਨੂੰ ਲੈ ਕੇ ਲੱਗ ਚੁੱਕਿਆ, ਦਸ ਜੁਲਾਈ ਨੂੰ ਚੋਣ ਹੋਣੀ ਹੈ ਔਰ ਬਾਕੀ ਚਾਰ ਸੀਟਾਂ ਦੀਆਂ ਤਰੀਕਾਂ ਦਾ ਐਲਾਨ ਜਲਦ ਹੋਏਗਾ ਔਰ ਅਗਲੇ ਤਿੰਨ ਚਾਰ ਮਹੀਨਿਆਂ 'ਚ ਬਾਕੀ ਚਾਰ ਸੀਟਾਂ ਤੇ ਵੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ। ਤਾਂ ਕਾਫੀ ਅਹਿਮ ਹੈ, ਅਗਲੇ ਛੇ ਮਹੀਨੇ ਪੰਜਾਬ ਦੇ ਉੱਤੇ ਜਿਮਨੀ ਚੋਣਾਂ ਦਾ ਭਾਰ ਜਿਹੜਾ ਵਾ ਉਹ ਪੈਂਦਾ ਹੋਇਆ ਨਜ਼ਰ ਆਏਗਾ। ਜਿਮਨੀ ਚੋਣਾਂ ਦੇ ਨਾਲ ਨਾਲ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਇਹ ਵੀ ਪੰਜਾਬ ਦੇ ਵਿੱਚ ਪੈਂਡਿੰਗ ਪਈਆਂ ਹੋਈਆਂ ਨੇ, ਉਹ ਵੀ ਤੁਹਾਨੂੰ ਅਗਲੇ ਦੋ ਤਿੰਨ ਮਹੀਨੇ 'ਚ ਦੇਖਣ ਨੂੰ ਮਿਲਣਗੀਆਂ।
ਜੀ ਹਾਂ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਪੰਜਾਬ ਵਿਧਾਨ ਸਭਾ ਦੀਆਂ ਦੋ ਹੋਰ ਸੀਟਾਂ ਜੋ ਕਿ ਖਾਲੀ ਹੋ ਗਈਆਂ ਨੇ, ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਥੋੜੀ ਦੇਰ ਦੇ ਵਿੱਚ ਰਾਜਾ ਵੜਿੰਗ ਵੀ ਜੋ ਕਿ ਵਿਧਾਇਕੀ ਤੋਂ ਅਸਤੀਫਾ ਦੇਣਗੇ ਤੇ ਮੀਤ ਹੇਅਰ ਵੀ ਜਲਦ ਵਿਧਾਇਕੀ ਤੋਂ ਰਿਜ਼ਾਈਨ ਦੇ ਸਕਦੇ ਨੇ। ਦਰਅਸਲ ਪੰਜ ਜ਼ਿਮਨੀ ਚੋਣਾਂ, ਇੱਕ ਪਹਿਲਾਂ ਹੀ ਅਨਾਉਂਸ ਹੋ ਚੁੱਕੀ ਹੈ, ਜਲੰਧਰ ਵੈਸਟ ਸੀਟ ਜਿਹੜੀ ਕਿ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ, ਤੇਰਾਂ ਜੁਲਾਈ ਨਤੀਜੇ ਆਉਣਗੇ ਤੇ ਬਾਕੀ ਦੀਆਂ ਚਾਰ ਸੀਟਾਂ ਤੇ ਆਉਣ ਵਾਲੇ ਤਿੰਨ ਚਾਰ ਮਹੀਨੇ ਤੱਕ ਜਿਹੜੀ ਕਿ ਜ਼ਿਮਨੀ ਚੋਣ ਹੋਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਸੋਲਾਂ ਜੂਨ ਤੋਂ ਲਾਗੂ ਹੋਣਗੀਆਂ ਨਵੀਆਂ ਦਰਾਂ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਸੱਤ ਤੋਂ ਸੌ ਕਿਲੋਵਾਟ ਤੱਕ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਇੰਡਸਟਰੀ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਹੋਇਆ। ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਜਾਰੀ ਰਹੇਗੀ। ਤਿੰਨ ਸੌ ਯੂਨਿਟ ਤੋਂ ਉੱਪਰ ਘਰੇਲੂ ਬਿਜਲੀ ਤੇ ਦਰਾਂ ਜੋ ਕਿ ਲਾਗੂ ਹੋਣਗੀਆਂ। ਸੋ ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਦਰਅਸਲ ਵਾਧਾ ਕਰ ਦਿੱਤਾ ਗਿਆ। ਸੋਲਾਂ ਜੂਨ ਤੋਂ ਜਿਹੜੀਆਂ ਕਿ ਨਵੀਆਂ ਦਰਾਂ ਲਾਗੂ ਹੋ ਜਾਣਗੀਆਂ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ। ਇਸ ਤੋਂ ਇਲਾਵਾ ਸੱਤ ਤੋਂ ਸੌ ਕਿਲੋਵਾਟ ਤੱਕ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਉੱਥੇ ਗੱਲ ਇੰਡਸਟਰੀ ਦੀ ਕੀਤੀ ਜਾਵੇ ਤਾਂ ਇੰਡਸਟਰੀ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਇਜ਼ਾਫਾ ਕੀਤਾ ਗਿਆ ਹੈ। ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ। ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਜੋ ਕਿ ਜਾਰੀ ਰਹੇਗੀ ਪਹਿਲਾਂ ਦੀ ਤਰ੍ਹਾਂ ਹੀ। ਤਿੰਨ ਸੌ ਯੂਨਿਟ ਤੋਂ ਉੱਪਰ ਘਰੇਲੂ ਬਿਜਲੀ ਤੇ ਦਰਾਂ ਜੋ ਕਿ ਲਾਗੂ ਹੋਣਗੀਆਂ। ਜੇਕਰ ਤੁਹਾਡੀ ਖਪਤ ਤਿੰਨ ਸੌ ਯੂਨਿਟ ਤੋਂ ਜ਼ਿਆਦਾ ਹੁੰਦੀ ਹੈ ਤਾਂ ਫਿਰ ਘਰੇਲੂ ਬਿਜਲੀ ਤੇ ਇਹ ਜਿਹੜੀਆਂ ਦਰਾਂ ਨੇ ਜਿਹੜਾ ਕਿ ਵਾਧਾ ਕੀਤਾ ਗਿਆ, ਇਹ ਦਰਾਂ ਲਾਗੂ ਹੋਣਗੀਆਂ। ਤੁਹਾਨੂੰ ਵਿਸਥਾਰ ਦੇ ਨਾਲ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ ਜੋ ਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਇਹ ਵਾਧਾ ਕੀਤਾ ਗਿਆ ਹੈ। ਹਾਂ, ਲੋਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੇਕਰ ਜ਼ੀਰੋ ਤੋਂ ਲੈ ਕੇ ਸੌ ਕਿਲੋਵਾਟ ਤੱਕ ਤੁਹਾਡਾ ਲੋਡ ਹੈ ਤਾਂ ਫਿਰ ਜਿਹੜਾ ਕਿ ਪਹਿਲਾਂ ਚਾਰ ਰੁਪਏ ਉੱਨੀ ਪੈਸੇ ਤੁਹਾਨੂੰ ਦੇਣੇ ਪੈਂਦੇ ਸਨ, ਤਾਂ ਇਹ ਹੁਣ ਚਾਰ ਰੁਪਏ ਉਨੱਤੀ ਪੈਸੇ ਜਿਹੜਾ ਕਿ ਚਾਰ ਉੱਨੀ ਤੋਂ ਚਾਰ ਉਨੱਤੀ ਤੱਕ ਦਾ ਜਿਹੜਾ ਕਿ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਤੁਹਾਡਾ ਲੋਡ ਇੱਕ ਸੌ ਇੱਕ ਕਿਲੋਵਾਟ ਤੋਂ ਲੈ ਕੇ ਤਿੰਨ ਸੌ ਕਿਲੋਵਾਟ ਤੱਕ ਹੈ ਤਾਂ ਪਹਿਲਾਂ ਜਿਹੜਾ ਕਿ ਤੁਹਾਡਾ ਰੇਟ ਸੀਗਾ ਛੇ ਇਸ਼ਾਰੀਆ ਛੇ ਚਾਰ, ਇਹ ਛੇ ਇਸ਼ਾਰੀਆ ਸੱਤ ਛੇ, ਛੇ ਇਸ਼ਾਰੀਆ ਜਿਹੜੇ ਕਿ ਛਿਹੱਤਰ ਰੁਪਏ ਤੁਹਾਨੂੰ ਜੋ ਕਿ ਹੁਣ ਦੇਣੇ ਹੋਣਗੇ। ਇਸ ਤੋਂ ਇਲਾਵਾ ਤਿੰਨ ਸੌ ਕਿਲੋਵਾਟ ਤੋਂ ਉੱਪਰ ਜੇਕਰ ਤੁਹਾਡਾ ਲੋਡ ਹੈ ਤਾਂ ਸੱਤ ਇਸ਼ਾਰੀਆ ਪਝੱਤਰ ਪੈਸੇ ਜਿਹੜੇ ਕਿ ਪਹਿਲਾਂ ਦੇਣੇ ਹੁੰਦੇ ਸਨ, ਤਾਂ ਇਸ ਦੇ ਵਿੱਚ ਹਾਲਾਂਕਿ ਕੋਈ ਬਦਲਾਅ ਨਹੀਂ ਹੈ, ਇਹ ਪਹਿਲਾਂ ਦੀ ਤਰ੍ਹਾਂ ਹੀ ਸੱਤ ਇਸ਼ਾਰੀਆ ਪਝੱਤਰ ਰੁਪਏ ਤੁਹਾਨੂੰ ਦੇਣੇ ਹੋਣਗੇ। ਜੋ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ, ਆ ਤੁਸੀਂ ਇਸ ਗ੍ਰਾਫਿਕਸ ਦੇ ਜ਼ਰੀਏ ਸਮਝ ਸਕਦੇ ਹੋ ਕਿ ਪਹਿਲਾਂ ਦੇ ਮੁਕਾਬਲੇ ਹੁਣ ਤੁਹਾਨੂੰ ਕਿੰਨੇ ਪੈਸੇ ਜ਼ਿਆਦਾ ਦੇਣੇ ਹੋਣਗੇ ਤੇ ਜੇਕਰ ਤੁਹਾਡੀਆਂ ਯੂਨਿਟਸ ਜੇਕਰ ਜ਼ਿਆਦਾ ਬਲਦੀਆਂ ਤੇ ਉਸ ਤੋਂ ਬਾਅਦ ਤੁਹਾਨੂੰ ਕਿੰਨੇ ਪੈਸੇ ਦੇਣੇ ਹੋਣਗੇ। ਹਾਲਾਂਕਿ ਜੋ ਪਹਿਲਾਂ ਹੀ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਹੈ ਉਹ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੇਗੀ।
ਅਗਲੀ ਵੱਡੀ ਖਬਰ ਬੰਦੀ ਸਿੱਖਾਂ ਦੇ ਨਾਲ ਜੁੜੀ ਹੋਈ ਹੈ। ਬੰਦੀ ਸਿੱਖਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ ਰਵਨੀਤ ਬਿੱਟੂ। ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਜੇ ਕੇਂਦਰ ਦਾ ਰਿਹਾਈ ਦਾ ਕੋਈ ਪਲਾਨ ਹੈ, ਮੈਂ ਵਿਰੋਧ ਨਹੀਂ ਕਰਾਂਗਾ। ਰਾਜੋਆਣਾ ਜਾਂ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਾਂਗਾ। ਮੈਂ ਆਪਣੇ ਪਰਿਵਾਰ ਦੇ ਨਾਲ ਵੀ ਇਸ ਬਾਰੇ ਗੱਲ ਕੀਤੀ ਹੈ। ਰਵਨੀਤ ਬਿੱਟੂ ਦਾ ਵੀ ਕਹਿਣਾ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਵੀ ਇਸ ਬਾਰੇ ਗੱਲ ਕਰ ਲਈ ਹੈ, ਮੇਰਾ ਪਰਿਵਾਰ ਵੀ ਇਸ ਦਾ ਵਿਰੋਧ ਨਹੀਂ ਕਰੇਗਾ। ਹੁਣ ਸਮਾਂ ਅੱਗੇ ਵਧਣ ਦਾ ਹੈ, ਹੁਣ ਸਮਾਂ ਹੈ ਕਿ ਪੰਜਾਬ ਅੱਗੇ ਵਧੇ ਅਤੇ ਸੁਲ੍ਹਾ ਦੀ ਰਾਹ ਤੇ ਚੱਲੇ। ਮੇਰਾ ਪਰਿਵਾਰ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ। ਬਿੱਟੂ ਹੁਣ ਤੱਕ ਬੰਦੀ ਸਿੱਖਾਂ ਦੀ ਰਿਹਾਈ ਦਾ ਸਖਤੀ ਨਾਲ ਹਾਲਾਂਕਿ ਵਿਰੋਧ ਕਰਦੇ ਰਹੇ ਨੇ। ਜਿਵੇਂ ਜਿਵੇਂ ਪੰਜਾਬ ਦੇ ਵਿੱਚ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੰਗ ਚੁੱਕੀ ਗਈ ਹੋਵੇ, ਚਾਹੇ ਸ਼੍ਰੋਮਣੀ ਕਮੇਟੀ ਵੱਲੋਂ ਚੁੱਕੀ ਗਈ ਹੋਵੇ, ਤਾਂ ਰਵਨੀਤ ਬਿੱਟੂ ਵੱਲੋਂ ਇਸ ਮੰਗ ਦਾ ਖੁੱਲ੍ਹ ਕੇ ਜਿਹੜਾ ਕਿ ਆ ਵਿਰੋਧ ਕੀਤਾ ਗਿਆ। ਆ ਪਰ ਜਿਵੇਂ ਹੀ ਲੋਕ ਸਭਾ ਚੋਣਾਂ ਦੇ ਨਤੀਜੇ ਆਏ, ਜਿਵੇਂ ਹੀ ਉਹਨਾਂ ਨੂੰ ਮੋਦੀ ਕੈਬਨਿਟ ਦੇ ਵਿੱਚ ਜਗ੍ਹਾ ਮਿਲੀ ਹੈ, ਕੇਂਦਰੀ ਰਾਜ ਮੰਤਰੀ ਬਣੇ, ਤਾਂ ਉਹਨਾਂ ਦੇ ਕਿਤੇ ਨਾ ਕਿਤੇ ਸੁਰ ਜ਼ਰੂਰ ਹੁਣ ਬਦਲੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਜੇ ਕੇਂਦਰ ਦਾ ਰਿਹਾਈ ਦਾ ਕੋਈ ਪਲਾਨ ਹੈ, ਮੈਂ ਵਿਰੋਧ ਨਹੀਂ ਕਰਾਂਗਾ। ਰਾਜੋਆਣਾ ਜਾਂ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਦਾ ਵਿਰੋਧ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾਵੇਗਾ।
ਇੱਕ ਤਾਂ ਤੁਸੀਂ ਰਾਜ ਮੰਤਰੀ ਬਣੇ ਹੋ ਔਰ ਉਸ ਤੋਂ ਬਾਅਦ ਤੁਹਾਡੀ ਜਿਹੜੀ ਪਹਿਲੀ ਸਟੇਟਮੈਂਟ ਰਾਜੋਆਣਾ ਨੂੰ ਲੈ ਕੇ ਆਈ ਹੈ, ਕਾਫੀ ਬਦਲੀ ਬਦਲੀ ਨਜ਼ਰ ਆਈ ਹੈ। ਤੁਸੀਂ ਕਲੀਅਰ ਕੱਟ ਕੀ ਕਿਹਾ ਵਾ ਔਰ ਇਸ ਦੇ ਮਾਇਨੇ ਕੀ ਨੇ?
ਦੇਖੋ, ਕਿਉਂਕਿ ਬਹੁਤ ਇਹ ਸੈਂਸਿਟਿਵ ਇਸ਼ੂ ਆ, ਸਭ ਕੁਝ ਆ। ਮੈਂ ਇਹਦੇ ਵਿੱਚ ਬਿਲਕੁਲ ਆਪਣੀ ਨਿੱਜੀ ਗੱਲ ਕੀਤੀ ਆ। ਮੈਂ ਉਹਦੇ ਵਿੱਚ ਇਹ ਵਿਚਾਰ ਲਿਖਿਆ ਉਹਨਾਂ ਨੇ, ਮੈਂ ਹੁਣ ਵੀ ਤੁਹਾਡੇ ਚੈਨਲ ਤੇ ਇਹੀ ਗੱਲ ਕਹਿ ਰਿਹਾ ਵੀ ਮੈਂ ਆਪਣੀ ਇਹ ਨਿੱਜੀ ਗੱਲ ਕੀਤੀ ਆ ਵੀ ਮੈਂ ਪੰਜਾਬ ਦੀ ਅਮਨ ਸ਼ਾਂਤੀ ਲਈ ਅੱਜ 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 ਮੇਰੀ ਜਿਹੜੀ ਜ਼ਿੰਮੇਵਾਰੀ ਆ ਉਹ ਇੱਕ ਦੇਸ਼ ਦੇ ਮੰਤਰੀ ਦੀ ਜ਼ਿੰਮੇਵਾਰੀ ਆ।
ਜੀ ਜੀ।
ਮੇਰੇ ਮੇਰੇ ਕਾਰਨ ਕੋਈ ਵੀ ਅੱਗੇ ਮੈਂ ਇੱਕ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਹੋਣ ਨਾਤੇ ਗੱਲ ਕਰਦਾ ਸੀ ਅੱਜ ਮੇਰੀ ਪਰਿਵਾਰ ਤੋਂ ਉੱਤੇ ਜ਼ਿੰਮੇਵਾਰੀ ਦੇਸ਼ ਦੀ ਆ।
ਜੀ,
ਮੇਰੇ ਲਈ ਪ੍ਰਾਇਓਰਟੀ ਆ ਜਿਹੜਾ ਉਹ ਦੇਸ਼ ਤੇ ਪੰਜਾਬ ਆ ਤੇ ਮੈਂ ਉਸ ਨੂੰ ਦੇਖਦੇ ਹੋਏ ਇਹ ਗੱਲ ਕੀਤੀ ਵੀ ਜਿਹਦੇ ਨਾਲ ਕੋਈ ਵੀ ਸਾਡੇ ਭਾਈਚਾਰਕ ਸਾਂਝ, ਕੋਈ ਵੀ ਐਸੀ ਚੀਜ਼ ਆਵੇ ਮੇਰੇ ਵੱਲੋਂ, ਮੈਂ ਇਹ ਇਹ ਬਾਰ-ਬਾਰ ਕਿਹਾ ਵੀ ਇਹ ਮੇਰਾ ਨਿੱਜੀ ਆਪਣਾ ਜਿਹੜਾ ਸਟੈਂਡ ਆ, ਮੈਂ ਉਹਦੇ ਉੱਤੇ, ਕਿਉਂਕਿ ਅੱਜ ਮੈਂ ਇੱਕ ਮੰਤਰੀ ਦੇ ਤੌਰ ਤੇ ਗੱਲ ਕਰ ਰਿਹਾ, ਮੈਂ ਇਹਦੇ ਨਾਲ ਪਾਰਟੀ ਨਾਲ ਕੀ ਲਾਈਨ ਲੈਣੀ ਆ, ਕੀ ਗੱਲ ਕਰਨੀ ਆ, ਸਰਕਾਰ ਨੇ ਕੀ ਗੱਲ ਕਰਨੀ ਆ, ਕੀ ਲਾਈਨ ਲੈਣੀ ਆ, ਉਹਦੇ ਵਿੱਚ ਕਾਨੂੰਨ ਨੇ ਕੀ ਕੰਮ ਕਰਨਾ, ਉਹਦੇ ਵਿੱਚ ਮੇਰਾ ਕੋਈ ਵੀ ਜਿਹੜਾ ਏ ਉਹ ਇਸ ਗੱਲ ਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ।
ਜੀ। ਜੀ।
ਜਿਹੜਾ ਕਿ ਮੈਨੂੰ ਬਾਰ-ਬਾਰ ਕਹਿੰਦੇ ਸੀ ਮੇਰੇ ਤੇ ਬਾਰ-ਬਾਰ ਵੀ ਬਿੱਟੂ ਇੱਕ ਜੇ ਬਾਕੀ ਪਰਿਵਾਰਾਂ ਦੀ ਗੱਲ ਕਰੋ ਉਹ ਕਹਿ ਸਕਦੇ ਆ ਵੀ ਤੁਸੀਂ ਕਿਉਂ ਨਹੀਂ ਇਹ ਗੱਲ ਕਹਿੰਦੇ।
ਜੀ।
ਇਹ ਇੱਕ ਇੱਕ ਬਹੁਤ ਵੱਡੇ ਵਰਗ 'ਚ ਇਹ ਗੱਲ ਦੀ ਇੱਕ ਰੋਸ ਸੀ, ਗੁੱਸਾ ਸੀ ਚਾਹੇ ਉਹ ਵਿਦੇਸ਼ਾਂ 'ਚ ਬੈਠੇ ਹੋਣ, ਚਾਹੇ ਉਰੇ ਬੈਠੇ ਹੋਣ।
ਜੀ,
ਤੇ ਮੈਂ ਉਹ ਗੱਲ ਨੂੰ ਸਿੱਧਾ ਕਲੀਅਰ ਕੀਤਾ ਹੈ, ਫੈਕਟਸ ਮੈਂ ਠੀਕ ਕੀਤੇ ਆ, ਬਿਲਕੁਲ ਗੱਲ ਠੀਕ ਆ, ਕਾਨੂੰਨ ਨੇ ਆਪਣਾ ਕੰਮ ਕਰਨਾ, ਸਰਕਾਰਾਂ ਨੇ ਆਪਣਾ ਕੰਮ ਕਰਨਾ, ਪਰ ਜਿਹੜੀ ਮੇਰੇ ਪਰਿਵਾਰ ਦੀ, ਹੁਣੀ ਮੈਂ ਸਾਰਿਆਂ ਦੀ ਗੱਲ ਵੀ ਸੁਣ ਰਿਹਾ ਸੀ ਤੇ ਸਾਰਿਆਂ ਨਾਲ ਗੱਲ ਹੋਈ ਵੀ ਅਸੀਂ ਉਸ ਚੀਜ਼ ਦੇ ਵਿੱਚ ਅਮਨ ਸ਼ਾਂਤੀ ਦੇ ਵਿੱਚ ਕੋਈ ਵੀ ਅੜਿੱਕਾ ਜਾਂ ਰੋੜਾ ਨਹੀਂ ਬਣਨਾ।
ਜੀ ਜੀ ਜੀ
ਸਾਡੀ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਇਹ ਬਿਲਕੁਲ ਜਿਹੜਾ ਕਲੀਅਰ ਗੱਲ ਕੀਤੀ ਹੈ ਵੀ ਅਸੀਂ ਉਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਹੋਏਗਾ।
ਜੀ ਬੇਸਿਕਲੀ ਤੁਸੀਂ ਇਹ ਕਹਿ ਕਹਿ ਰਹੇ ਹੋ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦਿੱਤਾ ਜਾਵੇ, ਬੇਅੰਤ ਸਿੰਘ ਦੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੈ।
ਹਾਂ, ਜੋ ਜੋ ਵੀ ਸਾਡਾ ਸਮਾਜ, ਸਾਡਾ ਭਾਈਚਾਰਾ, ਜੋ ਵੀ ਸਾਡਾ ਪੰਥ, ਜੋ ਫੈਸਲਾ ਉਹ ਸਰਮੌਰ ਨੇ, ਅਸੀਂ ਉਹਨਾਂ ਦੇ ਫੈਸਲੇ ਦੇ ਵਿੱਚ ਸ਼ਾਮਲ ਹਾਂ। ਜੋ ਉਹ ਫੈਸਲਾ ਕਰਨਗੇ ਅਸੀਂ ਵੀ ਉਹਨਾਂ ਦੇ ਨਾਲ ਉਸ ਫੈਸਲੇ 'ਚ ਸ਼ਾਮਲ ਹਾਂ।
ਤਾਂ ਬੰਦੀ ਸਿੱਖਾਂ ਬਾਰੇ ਦਿੱਤੇ ਬਿਆਨ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਰਵਨੀਤ ਬਿੱਟੂ ਤੇ ਨਿਸ਼ਾਨਾ ਸਾਧਿਆ ਗਿਆ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਰਵਨੀਤ ਬਿੱਟੂ ਤਾਂ ਬਹੁਤ ਕੁਝ ਕਹਿ ਜਾਂਦੇ ਨੇ, ਰਵਨੀਤ ਬਿੱਟੂ ਦੀਆਂ ਗੱਲਾਂ ਤੇ ਮੈਨੂੰ ਸ਼ੱਕ ਹੈ। ਬਿੱਟੂ ਨੇ ਕਿਹਾ ਸੀ ਕਿ ਰਾਹੁਲ ਬੰਦੀ ਸਿੱਖ ਦੀ ਸਿੱਖਾਂ ਦੀ ਰਿਹਾਈ ਦੇ ਪੱਖ ਦੇ ਵਿੱਚ ਨੇ। ਬਿੱਟੂ ਨੇ ਕਿਹਾ ਸੀ ਕਿ ਰਾਹੁਲ ਗਾਂਧੀ ਦੀ ਗੱਲ ਉਹਨਾਂ ਦੇ ਸਿਧਾਂਤਾਂ ਦੇ ਖਿਲਾਫ ਹੈ, ਕਾਨੂੰਨ ਦੇ ਤਹਿਤ ਸਜ਼ਾਵਾਂ ਪੂਰੀਆਂ ਤਾਂ ਰਿਹਾਈ ਤੇ ਇਤਰਾਜ਼ ਨਹੀਂ ਹੈ। ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਾਨੂੰਨ ਦੇ ਤਹਿਤ ਸਜ਼ਾਵਾਂ ਪੂਰੀਆਂ ਤਾਂ ਰਿਹਾਈ ਤੇ ਆ ਕੋਈ ਵੀ ਇਤਰਾਜ਼ ਨਹੀਂ ਹੈ। ਤੇ ਨਾਲ ਹੀ ਨਾਲ ਰਵਨੀਤ ਬਿੱਟੂ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਗਿਆ ਕਿ ਰਵਨੀਤ ਬਿੱਟੂ ਤਾਂ ਬਹੁਤ ਕੁਝ ਕਹਿ ਜਾਂਦੇ, ਰਵਨੀਤ ਬਿੱਟੂ ਦੀਆਂ ਗੱਲਾਂ ਤੇ ਮੈਨੂੰ ਸ਼ੱਕ ਹੈ। ਬਿੱਟੂ ਨੇ ਕਿਹਾ ਸੀ ਕਿ ਰਾਹੁਲ ਬੰਦੀ ਸਿੱਖਾਂ ਦੀ ਰਿਹਾਈ ਦੇ ਪੱਖ ਵਿੱਚ ਨੇ ਤੇ ਬਿੱਟੂ ਨੇ ਕਿਹਾ ਸੀ ਕਿ ਰਾਹੁਲ ਗਾਂਧੀ ਦੀ ਗੱਲ ਉਹਨਾਂ ਦੇ ਸਿਧਾਂਤਾਂ ਦੇ ਖਿਲਾਫ ਹੈ। ਸੋ ਪੁਰਾਣੇ ਬਿਆਨਾਂ ਦਾ ਜਿਹੜਾ ਕਿ ਪੁਰਾਣੇ ਸਟੈਂਡ ਦਾ ਰਾਜਾ ਵੜਿੰਗ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਜੋ ਕਿ ਪੁਰਾਣੇ ਬਿਆਨ ਰਵਨੀਤ ਬਿੱਟੂ ਦੇ ਸਾਹਮਣੇ ਆਏ ਸਨ।
ਕਹਿੰਦੇ ਆ ਬਿੱਟੂ ਜੀ, ਇਹ ਬਿੱਟੂ ਜੀ ਨੂੰ ਪੁੱਛੋ, ਲੇਕਿਨ ਬਿੱਟੂ ਜੀ ਬਹੁਤ ਕੁਝ ਕਹਿ ਜਾਂਦੇ ਨੇ। ਪਹਿਲਾਂ ਉਹ ਕਹਿੰਦੇ ਸੀ ਕਿ ਮੈਂ BJP ਇਸ ਕਰਕੇ ਜੁਆਇਨ ਕਰ ਰਿਹਾ ਕਿਉਂਕਿ ਰਾਹੁਲ ਗਾਂਧੀ ਜੀ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਬੰਦੀ ਸਿੱਖਾਂ, ਮੈਂ ਵੀ ਆਪਣੇ ਪਿਤਾ ਦੇ ਕਾਤਲਾਂ ਨੂੰ ਅਸੀਂ ਛੱਡਤਾ ਤੇ ਤੁਸੀਂ ਵੀ ਬੰਦੀ ਸਿੱਖਾਂ ਨੂੰ ਰਿਹਾ ਕਰ ਦਿਓ। ਇਹ ਗੱਲ ਬਿੱਟੂ ਨੇ ਕਹੀ ਕਿ ਮੈਨੂੰ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਜਿਹੜੀ ਕਿ ਮੇਰੇ ਸਿਧਾਂਤਾਂ ਦੇ ਖਿਲਾਫ ਹੈ। ਅੱਜ ਉਹ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਕੋਈ ਇਤਰਾਜ਼ ਨਹੀਂ ਬੰਦੀ ਸਿੱਖਾਂ ਦੀ ਰਿਹਾਈ ਤੇ। ਤੇ ਹੁਣ ਬਿੱਟੂ ਜੀ ਦਾ ਤਾਂ ਕੋਈ ਪਤਾ ਨਹੀਂ ਨਾ ਬਿੱਟੂ ਜੀ ਕਦ ਕੀ ਕਹਿੰਦੇ ਨੇ, ਲੇਕਿਨ ਹਾਂ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ, ਕਨਸਟੀਟਿਊਸ਼ਨ ਆਫ ਇੰਡੀਆ ਦੇ ਮੁਤਾਬਕ, ਜਿਹੜਾ ਵਿਅਕਤੀ ਇਸ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦਾ, ਲੋਕਤੰਤਰ 'ਚ ਵਿਸ਼ਵਾਸ ਰੱਖਦਾ, ਉਹਨੂੰ ਕਿਸੇ ਵੀ ਕਿਸਮ ਦਾ ਕੋਈ ਇਤਰਾਜ਼, ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਕਾਨੂੰਨ ਦੇ ਤਹਿਤ ਜੋ ਗੱਲ ਹੈ ਉਹਨੂੰ ਮੰਨ ਲੈਣਾ ਚਾਹੀਦਾ। ਜੇ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਤਾਂ ਉਹਨਾਂ ਦੀ ਰਿਹਾਈ ਹੋ ਜਾਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਟ ਬਿੱਟੂ ਜੀ ਦੀਆਂ ਗੱਲਾਂ ਤੇ ਮੈਨੂੰ ਹਜੇ ਵੀ ਕੋਈ ਸ਼ੱਕ ਲੱਗਦਾ।
ਅਗਲੀ ਵੱਡੀ ਖਬਰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਹੈ। ਰਾਮ ਰਹੀਮ ਨੇ ਹਾਈ ਕੋਰਟ ਤੋਂ ਫਰਲੋ ਮੰਗੀ ਹੈ। ਰਾਮ ਰਹੀਮ ਨੇ ਇੱਕੀ ਦਿਨਾਂ ਦੀ ਫਰਲੋ ਮੰਗੀ ਹੈ। ਹਰਿਆਣਾ ਸਰਕਾਰ ਨੂੰ ਫਰਲੋ ਦੀ ਮੰਗ ਦੇ ਲਈ ਅਰਜ਼ੀ ਸੌਂਪੀ ਹੈ। ਹਾਈ ਕੋਰਟ ਨੇ ਐਸਜੀਪੀਸੀ ਤੇ ਹਰਿਆਣਾ ਸਰਕਾਰ ਨੂੰ ਨੋਟਿਸ ਕਰਕੇ ਜਵਾਬ ਮੰਗਿਆ ਹੈ। ਮਾਮਲੇ ਤੇ ਦੋ ਜੁਲਾਈ ਨੂੰ ਹੁਣ ਅਗਲੀ ਸੁਣਵਾਈ ਹੋਵੇਗੀ। ਛੁੱਟੀਆਂ ਖਤਮ ਹੋਣ ਤੇ ਐਕਟਿੰਗ ਚੀਫ ਜਸਟਿਸ ਦੀ ਬੈਂਚ ਸੁਣਵਾਈ ਕਰੇਗੀ। ਇਸ ਤੋਂ ਪਹਿਲਾਂ ਵੀ ਜੋ ਕੋਈ ਰਾਮ ਰਹੀਮ ਨੂੰ ਫਰਲੋ ਜਾਂ ਪੈਰੋਲ ਜਿਹੜੀ ਕਿ ਮਿਲ ਚੁੱਕੀ ਹੈ, ਜਿਸ ਨੂੰ ਲੈ ਕੇ ਸਿੱਧੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਤਰਾਜ਼ ਵੀ ਜਤਾਇਆ ਜਾਂਦਾ ਰਿਹਾ। ਤੇ ਇਸ ਦੇ ਵਿਚਾਲੇ ਹੁਣ ਡੇਰਾ ਮੁਖੀ ਰਾਮ ਰਹੀਮ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਹਾਈ ਕੋਰਟ ਤੋਂ ਫਰਲੋ ਮੰਗੀ ਗਈ ਹੈ। ਇੱਕੀ ਦਿਨਾਂ ਦੀ ਦਰਅਸਲ ਰਾਮ ਰਹੀਮ ਨੇ ਹੁਣ ਇਹ ਫਰਲੋ ਮੰਗੀ ਹੈ ਤੇ ਹਰਿਆਣਾ ਸਰਕਾਰ ਨੂੰ ਵੀ ਫਰਲੋ ਦੇ ਲਈ ਉਹਨਾਂ ਦੇ ਵੱਲੋਂ ਅਰਜ਼ੀ ਸੌਂਪੀ ਗਈ ਹੈ। ਹਾਈ ਕੋਰਟ ਨੇ ਐਸਜੀਪੀਸੀ ਤੇ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਮਾਮਲੇ ਤੇ ਦੋ ਜੁਲਾਈ ਨੂੰ ਹੁਣ ਅਗਲੀ ਸੁਣਵਾਈ ਹੋਵੇਗੀ। ਪੰਜ ਸਾਲਾਂ ਦੀ ਜੇਕਰ ਗੱਲ ਕੀਤੀ ਕਰੀਏ ਤਾਂ ਨੌ ਵਾਰ ਜੇਲ੍ਹ ਤੋਂ ਜੋ ਕਿ ਰਾਮ ਰਹੀਮ ਬਾਹਰ ਆ ਚੁੱਕੇ ਨੇ, ਛੁੱਟੀ ਮਿਲ ਚੁੱਕੀ ਹੈ। ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਸੱਠ ਦਿਨ ਲਈ ਜੇਲ੍ਹ ਤੋਂ ਬਾਹਰ ਆਏ। ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਦਿਨ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਦਿਨ ਦੇ ਲਈ ਜੋ ਕਿ ਰਾਮ ਰਹੀਮ ਨੂੰ ਜੇਲ੍ਹ ਤੋਂ ਛੁੱਟੀ ਮਿਲਦੀ ਹੈ। ਵੱਖ-ਵੱਖ ਜੇਕਰ ਸਾਲਾਂ ਦੀ ਗੱਲ ਕਰੀਏ ਤਾਂ ਜਿਸ ਨੂੰ ਲੈ ਕੇ ਸਿੱਧੇ ਤੌਰ ਤੇ ਉਸ ਵੇਲੇ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਹਾਈ ਕੋਰਟ ਦਾ ਵੀ ਐਸਜੀਪੀਸੀ ਤੋਂ ਰੁਖ ਕੀਤਾ ਜਾਂਦਾ ਹੈ। ਤਾਂ ਕਦੋਂ ਕਦੋਂ ਜਿਹੜੀ ਛੁੱਟੀ ਮਿਲੀ ਹੈ ਰਾਮ ਰਹੀਮ ਨੂੰ? ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਸੱਠ ਦਿਨ, ਇੱਕੀ ਨਵੰਬਰ ਦੋ ਹਜ਼ਾਰ ਤੇਈ ਇੱਕੀ ਦਿਨ, ਵੀਹ ਜੁਲਾਈ ਦੋ ਹਜ਼ਾਰ ਤੇਈ ਤੀਹ ਦਿਨ ਦੇ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਉਂਦੇ ਨੇ। ਤੇ ਇਸ ਦੇ ਵਿਚਾਲੇ ਇੱਕ ਵਾਰ ਫਿਰ ਹੁਣ ਰਾਮ ਰਹੀਮ ਦੇ ਵੱਲੋਂ ਇੱਕੀ ਦਿਨਾਂ ਦੀ ਜੋ ਕਿ ਫਰਲੋ ਮੰਗੀ ਗਈ ਹੈ, ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਹਰਿਆਣਾ ਸਰਕਾਰ ਨੂੰ ਵੀ ਫਰਲੋ ਦੀ ਅਰਜ਼ੀ ਜੋ ਕਿ ਰਾਮ ਰਹੀਮ ਦੇ ਵੱਲੋਂ ਸੌਂਪੀ ਗਈ ਹੈ।
जी, अब उनका अधिकार है, वो जब भी कुछ मांग सकते हैं। हमें तो इस बात का कोई एतराज़ नहीं है। कोई बंदा पेरो मांगता है पेरोल पर, मैं कहूँ कि मेरे को किसी बात का एतराज़ है, ये उसका उनका अधिकार है, तो वो देना ना देना तो सरकार का काम है।
ਚੋਣ ਨਤੀਜਿਆਂ ਤੇ ਆਰਐਸਐਸ ਦੇ ਆਗੂ ਇੰਦਰੇਸ਼ ਕੁਮਾਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਹੰਕਾਰ ਕਰਕੇ BJP ਦੋ ਸੌ ਚਾਲੀ ਸੀਟਾਂ ਤੇ ਰੁਕੀ। ਭਗਵਾਨ ਰਾਮ ਸਾਰਿਆਂ ਦੇ ਨਾਲ ਨਿਆਂ ਕਰਦੇ ਨੇ। ਪਾਰਟੀ ਨੇ ਘਮੰਡ ਕੀਤਾ ਤਾਂ ਪੂਰੀ ਤਾਕਤ ਨਹੀਂ ਮਿਲੀ, ਜੋ ਸ਼ਕਤੀ ਮਿਲਣੀ ਚਾਹੀਦੀ ਸੀ ਹੰਕਾਰ ਕਰਕੇ ਨਹੀਂ ਮਿਲੀ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਨੇ ਰਾਮ ਦੀ ਭਗਤੀ ਕੀਤੀ ਪਰ ਹੰਕਾਰ ਨੇ ਦੋ ਸੌ ਚਾਲੀ ਤੇ ਰੋਕ ਦਿੱਤਾ। ਇਸ ਤੋਂ ਪਹਿਲਾਂ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਵੀ ਬਿਨਾਂ ਪਾਰਟੀ ਦਾ ਨਾਮ ਲਏ ਬਿਨਾਂ ਕੁਝ ਨਸੀਹਤਾਂ ਦੇ ਚੁੱਕੇ ਨੇ, ਤਾਂ ਉਹਨਾਂ ਵੀ ਹੰਕਾਰ ਨਾ ਕਰਨ ਤੇ ਲੋਕਾਂ ਦੀ ਸੇਵਾ ਕਰਨ ਦੀ ਦਰਅਸਲ ਸਲਾਹ ਦਿੱਤੀ ਸੀ। ਤੇ ਹੁਣ ਆਰਐਸਐਸ ਦੇ ਜੋ ਆਗੂ ਨੇ ਇੰਦਰੇਸ਼ ਕੁਮਾਰ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੰਕਾਰ ਕਰਕੇ BJP ਦੋ ਸੌ ਚਾਲੀ ਸੀਟਾਂ ਤੇ ਰੁਕ ਗਈ। ਭਗਵਾਨ ਰਾਮ ਸਾਰਿਆਂ ਦੇ ਨਾਲ ਨਿਆਂ ਕਰਦੇ ਨੇ। ਪਾਰਟੀ ਨੇ ਘਮੰਡ ਕੀਤਾ ਤਾਂ ਪੂਰੀ ਤਾਕਤ ਨਹੀਂ ਮਿਲੀ, ਜੋ ਸ਼ਕਤੀ ਮਿਲਣੀ ਚਾਹੀਦੀ ਸੀ ਹੰਕਾਰ ਕਰਕੇ ਨਹੀਂ ਮਿਲੀ।
जिस पार्टी ने भक्ति की, अहंकार आया, उसको दो सौ इकतालीस पर रोक दिया, तो सबसे बड़ी बात है। जिनके अंदर राम की अनास्था थी, अश्रद्धा थी, और उनको सबको मिलकर दो सौ चौंतीस पर रोक दिया। कहा है तुम्हारी अनास्था का यही दंड तुम्हें है कि तुम सफल नहीं हो सकते।